ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਆ ਤੁਹਾਡਾ Waheguru cloth house and boutique Budhlada ਵੱਲੋਂ। ਪਲੀਜ਼ ਵੀਡੀਓ ਦੇਖਣ ਤੋਂ ਪਹਿਲਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ ਤਾਂ ਕਿ ਤੁਹਾਡੀ ਕੋਈ ਵੀਡੀਓ ਸਕਿਪ ਨਾ ਹੋਵੇ। ਅਸੀਂ ਡੇਲੀ ਹਰ ਰੋਜ਼ ਵੀਡੀਓ ਲੈ ਕੇ ਆਉਣੇ ਆ ਜੀ। ਅੱਜ ਦੀ ਜਿਹੜੀ ਸਾਡੀ ਵੀਡੀਓ ਰਹੂਗੀ, ਉਹ ਜਾਰਾ ਬ੍ਰਾਂਡ ਦੀ ਰਹੂਗੀ। ਕਾਟਨ ਸਟੱਫ ਰਹੂਗਾ, ਕਾਟਨ ਦਾ ਦੁਪੱਟਾ ਰਹੂਗਾ। ਬ੍ਰਾਂਡਡ ਰਹਿਣ ਵਾਲੇ ਆ ਸੂਟ। ਸਟੱਫ ਬਹੁਤ ਫਾਈਨ ਹੈ, ਬਹੁਤ ਹੀ ਫਾਈਨ ਸਟੱਫ ਹੈ, ਬ੍ਰਾਂਡਡ ਸਟੱਫ ਹੈ ਜੀ। ਫਸਟ ਤੁਸੀਂ ਸੂਟ ਦੇਖ ਸਕਦੇ ਹੋ, ਇਹ ਵਾਲਾ ਆਉਣਾ। ਇਹਦੇ ਨੀਚੇ ਘੇਰਾ ਬਣਿਆ ਹੋਇਆ, ਲੀਫ ਪ੍ਰਿੰਟਿੰਗ ਬਣੀ ਹੋਈ ਹੈ, ਜੋ ਕਾਫੀ ਅੱਜ ਕੱਲ੍ਹ ਟ੍ਰੈਂਡ ਦੇ ਵਿੱਚ ਹੈ। ਥੋੜਾ ਜਿਹਾ ਬਿਗ ਪ੍ਰਿੰਟ ਹੈ, ਜੋ ਕਾਫੀ ਟ੍ਰੈਂਡ ਵਿੱਚ ਹੈ। ਇਹ ਨੀਚੇ ਘੇਰਾ ਆਉਣਾ ਜੀ ਇਹ ਵਾਲਾ, ਠੀਕ ਹੈ ਜੀ। ਇਹ ਵਾਲਾ ਸ਼ਰਟ ਦਾ ਫਰੰਟ ਰਹੂਗਾ, ਬੜਾ ਪਿਆਰਾ ਜਿਹਾ ਫਰੰਟ ਰਹਿਣ ਵਾਲਾ ਸ਼ਰਟ ਦਾ। ਇਹ ਵਾਲੀ ਆਉਣੀ ਹੈ ਇਹਦੀ ਬਾਜੂ ਲਾਈਨਾਂ ਵਾਲੀ, ਠੀਕ ਹੈ ਜੀ। ਇਹ ਵਾਲੀ ਇਹਦੀ ਬਾਜੂ ਆਉਣੀ ਹੈ। ਸਟੱਫ ਬਹੁਤ ਹੀ ਫਾਈਨ ਹੈ, ਕਾਟਨ ਸਟੱਫ ਹੈ, ਬ੍ਰਾਂਡਡ ਸਟੱਫ ਹੈ ਜੀ। ਜਾਰਾ ਬ੍ਰਾਂਡ ਦਾ ਰਹਿਣ ਵਾਲਾ ਸਟੱਫ ਹੈ ਜੀ, ਬਹੁਤ ਸੌਫਟ ਵਾਲਾ ਸਟੱਫ ਹੈ, ਠੀਕ ਹੈ ਜੀ। ਇਹ ਵਾਲੀ ਇਹਦੀ ਨੈਕ ਲਾਈਨ ਬਣੀ ਹੋਈ ਹੈ। ਦੇਖੋ, ਇਹ ਵਾਲੀ ਜਿਹੜੀ ਪੱਟੀ ਹੈ, ਇਹ ਉੱਪਰ ਨੈਕ ਤੇ ਆਊਗੀ। ਪੱਟੀ ਦੀ ਤੁਸੀਂ ਫਿਨਿਸ਼ਿੰਗ ਦੇਖ ਸਕਦੇ ਹੋ, ਠੀਕ ਹੈ ਜੀ। ਇਹਦੀ ਤੁਸੀਂ ਫਿਨਿਸ਼ਿੰਗ ਦੇਖ ਸਕਦੇ ਹੋ। ਇਹ ਨੈਕ ਪੱਟੀ ਬਣੀ ਹੋਈ ਹੈ ਜੀ। ਪਲੇਨ ਰਹੂਗੀ ਇਹਦੇ ਨਾਲ ਬਾਟਮ, ਠੀਕ ਹੈ ਜੀ। ਪਲੇਨ ਰਹਿਣ ਵਾਲੀ ਇਹਦੇ ਨਾਲ ਬਾਟਮ, ਇਹ ਵਾਲੀ ਬਾਟਮ ਰਹੂਗੀ। ਬੈਕ ਫਰੰਟ ਰਹੂਗਾ ਇਹਦਾ ਸੇਮ, ਠੀਕ ਹੈ। ਇਹੀ ਇਹਦੀ ਬੈਕ ਤੇ ਆਊਗਾ, ਇਹ ਵਾਲਾ ਪ੍ਰਿੰਟ ਹੀ ਬੈਕ ਤੇ ਆਉਣ ਵਾਲਾ। ਇਹ ਵਾਲੀ ਰਹਿਣ ਵਾਲੀ ਇਹਦੇ ਨਾਲ ਬਾਟਮ। ਰਾਇਲ ਬਲੂ ਜਿਹਾ ਕਲਰ ਹੈ, ਬੜਾ ਪਿਆਰਾ ਜਿਹਾ ਕਲਰ ਹੈ ਜੀ। ਦੁਪੱਟਾ ਰਹੂਗਾ ਇਹਦੇ ਨਾਲ ਕਾਟਨ ਦਾ, ਬੜਾ ਪਿਆਰਾ ਜਿਹਾ ਪ੍ਰਿੰਟਡ ਦੁਪੱਟਾ ਰਹਿਣ ਵਾਲਾ ਜੀ। ਪਿਆਰਾ ਜਿਹਾ ਕਾਟਨ ਦਾ ਦੁਪੱਟਾ ਰਹਿਣ ਵਾਲਾ ਇਹਦੇ ਨਾਲ। ਦੇਖੋ, ਇਹ ਵਾਲਾ ਰਹੂਗਾ ਇਹਨਾਂ ਦੁਪੱਟਾ, ਇਹ ਵਾਲਾ ਦੁਪੱਟਾ ਰਹਿਣ ਵਾਲਾ ਕਾਟਨ ਸਟੱਫ ਦੇ ਵਿੱਚ। ਬਹੁਤ ਪਿਆਰਾ ਸੂਟ ਰਹਿਣ ਵਾਲਾ ਹੈ ਜੀ, ਠੀਕ ਹੈ ਜੀ। ਲੁੱਕ ਤੁਹਾਨੂੰ ਦਿਖਾਵਾਂਗੇ ਸੂਟ ਦੀ ਕਿਸ ਤਰ੍ਹਾਂ ਆਉਣੀ ਹੈ। ਇਹ ਵਾਲਾ ਰਹਿਣ ਵਾਲਾ ਦੁਪੱਟਾ, ਕਾਟਨ ਦੇ ਵਿੱਚ ਰਹਿਣ ਵਾਲਾ ਜੀ ਦੁਪੱਟਾ। ਬਹੁਤ ਪਿਆਰਾ ਸੂਟ ਰੈਡੀ ਹੋਣਾ ਬਣ ਕੇ, ਠੀਕ ਹੈ ਜੀ। ਤੁਹਾਨੂੰ ਲੁੱਕ ਦਿਖਾਉਣ ਲੱਗੇ ਆ ਸੂਟ ਦੀ ਕਿਸ ਤਰ੍ਹਾਂ ਆਉਣੀ ਹੈ। ਐਦਾਂ ਦੀ ਲੁੱਕ ਆਉਣੀ ਹੈ ਜੀ ਸੂਟ ਦੀ। ਬਹੁਤ ਪਿਆਰਾ ਰੈਡੀ ਹੋਣਾ ਸੂਟ ਬਣ ਕੇ। ਇਹ ਵਾਲੀ ਆਉਣੀ ਹੈ ਸੂਟ ਦੀ ਲੁੱਕ, ਠੀਕ ਹੈ ਜੀ। ਪ੍ਰਾਈਸ ਰਹਿਣ ਵਾਲੀ ਇਹਦੀ 900 ਰੁਪਏ ਜੀ, 900 ਰੁਪਏ ਦੀ ਪ੍ਰਾਈਸ ਰਹਿਣ ਵਾਲੀ ਹੈ, ਠੀਕ ਹੈ ਜੀ। ਇਸ ਤੋਂ ਅਗਲਾ ਕਲਰ ਦੇਖੋ, ਇਹ ਵੀ ਬੜਾ ਪਿਆਰਾ ਜਿਹਾ ਕਲਰ ਹੈ।
ਦੇਖੋ ਜੀ, ਇੱਕ ਇਹ ਵਾਲਾ ਕਲਰ ਆਊਗਾ। ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ। ਨੈਕ ਪੱਟੀ ਬਣੀ ਹੋਈ ਹੈ ਉੱਪਰ। ਲੈਂਥ ਤੁਸੀਂ ਜਿੰਨੀ ਮਰਜ਼ੀ ਇਹਦੀ ਰੱਖ ਸਕਦੇ ਹੋ, ਪੂਰੀ ਕੰਪਲੀਟ ਲੈਂਥ ਹੈ ਜੀ ਇਹਦੀ। ਇਹ ਵਾਲਾ ਨੀਚੇ ਘੇਰਾ ਆਉਣ ਵਾਲਾ ਜੀ। ਠੀਕ ਹੈ ਜੀ, ਇਹ ਵਾਲਾ ਨੀਚੇ ਘੇਰਾ ਆਉਣ ਵਾਲਾ। ਇਹ ਵੀ ਬਹੁਤ ਪਿਆਰਾ ਕਲਰ ਹੈ। ਇਹ ਵਾਲੀਆਂ ਰਹਿਣ ਵਾਲੀਆਂ ਇਹਦੀਆਂ ਬਾਜੂ। ਠੀਕ ਹੈ ਜੀ, ਉੱਪਰ ਨੈਕ ਪੱਟੀ ਬਣੀ ਹੋਈ ਹੈ। ਫਰੰਟ ਤੇ ਬੈਕ ਰਹਿਣ ਵਾਲਾ ਸੇਮ। ਇਹ ਵਾਲੀ ਇਹਦੀ ਨੈਕ ਪੱਟੀ ਬਣੀ ਹੈ। ਬ੍ਰਾਂਡਡ ਸੂਟ ਰਹਿਣ ਵਾਲਾ ਜੀ, ਕਾਟਨ ਸਟੱਫ ਦੇ ਵਿੱਚ ਬ੍ਰਾਂਡਡ ਰਹਿਣ ਵਾਲਾ ਹੈ ਸੂਟ, 11 ਬ੍ਰਾਂਡ ਦਾ ਜੀ। ਠੀਕ ਹੈ ਜੀ, ਇਹ ਵਾਲੀ ਆਉਣੀ ਹੈ ਜੀ ਬੈਕ। ਠੀਕ ਹੈ ਜੀ, ਪਲੇਨ ਇਹਦੇ ਨਾਲ ਰਹੂਗੀ ਬਾਟਮ। ਦੁਪੱਟਾ ਤੁਹਾਨੂੰ ਖੋਲ ਕੇ ਦਿਖਾਉਣ ਲੱਗੇ ਆ ਕਿਸ ਤਰ੍ਹਾਂ ਦਾ ਦੁਪੱਟਾ ਰਹੂਗਾ। ਬਾਟਮ ਦਾ ਸਟੱਫ ਵੀ ਬਹੁਤ ਫਾਈਨ ਸਟੱਫ ਹੈ ਜੀ, ਕਾਟਨ ਸਟੱਫ ਵਿੱਚ ਬਹੁਤ ਫਾਈਨ ਸਟੱਫ ਹੈ ਬਾਟਮ ਦਾ। ਕਲਰ ਬੜਾ ਪਿਆਰਾ। ਦੁਪੱਟਾ ਤੁਹਾਨੂੰ ਦਿਖਾਉਣ ਲੱਗੇ ਆ, ਦੁਪੱਟੇ ਦੀ ਲੁੱਕ ਕਿਸ ਤਰ੍ਹਾਂ ਦੀ ਹੈ। ਦੇਖੋ ਜੀ, ਇਹ ਵਾਲਾ ਰਹਿਣ ਵਾਲਾ ਦੁਪੱਟਾ, ਇਹ ਵਾਲਾ ਦੁਪੱਟਾ ਰਹਿਣ ਵਾਲਾ, ਬਹੁਤ ਪਿਆਰਾ ਦੁਪੱਟਾ ਰਹਿਣ ਵਾਲਾ ਜੀ। ਕਾਟਨ ਸਟੱਫ ਦੇ ਵਿੱਚ ਪੂਰਾ ਖੁੱਲਾ ਡੁੱਲਾ ਦੁਪੱਟਾ ਜੀ। ਬਹੁਤ ਪਿਆਰੇ ਸੂਟ ਰਹਿਣ ਵਾਲੇ ਆ, ਬ੍ਰਾਂਡਡ ਰਹਿਣ ਵਾਲੇ ਆ ਸੂਟ ਕਾਟਨ ਦੇ। 900 ਰੁਪਏ ਤੁਹਾਨੂੰ ਦੇ ਰਹੇ ਆ ਜੀ ਪ੍ਰਾਈਸ। ਲੁੱਕ ਆਉਣੀ ਇਸ ਤਰ੍ਹਾਂ ਜੀ, ਐਦਾਂ ਦਾ ਸੂਟ ਰੈਡੀ ਹੋਣਾ ਬਣ ਕੇ। ਠੀਕ ਹੈ ਜੀ, ਐਦਾਂ ਦੁਪੱਟਾ ਆਊਗਾ, ਐਦਾਂ ਸੂਟ ਰੈਡੀ ਹੋਣਾ ਬਣ ਕੇ। ਬਹੁਤ ਪਿਆਰਾ ਸੂਟ ਰਹਿਣ ਵਾਲਾ ਜੀ। ਠੀਕ ਹੈ ਜੀ, ਅਗਲਾ ਤੁਸੀਂ ਕਲਰ ਦੇਖੋ, ਕਾਟਨ ਸਟੱਫ ਹੈ ਜੀ ਬਿਲਕੁਲ। ਇਸ ਤੋਂ ਅਗਲਾ ਕਲਰ ਦੇਖੋ, ਇਹ ਵੀ ਬੜਾ ਪਿਆਰਾ ਜਿਹਾ ਕਲਰ ਹੈ, ਬਹੁਤ ਪਿਆਰਾ ਕਲਰ ਹੈ ਵੀ। ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰਾ ਪ੍ਰਿੰਟ ਹੈ। ਠੀਕ ਹੈ ਜੀ, ਸ਼ਰਟ ਦਾ ਫਰੰਟ ਆਊਗਾ, ਇਹ ਬਾਜ਼ੂ ਆਉਣਗੀਆਂ ਜੀ। ਠੀਕ ਹੈ ਜੀ, ਇਹ ਬਾਜ਼ੂ ਆਉਣ ਵਾਲੀਆਂ, ਬੈਕ ਤੇ ਫਰੰਟ ਰਹਿਣ ਵਾਲੀ ਹੈ ਸੇਮ। ਠੀਕ ਹੈ ਜੀ, ਇਹ ਵਾਲੀ ਆਉਣ ਵਾਲੀ ਨੈਕ ਪੱਟੀ, ਬੜੀ ਪਿਆਰੀ ਜੀ ਫਿਨਿਸ਼ਿੰਗ ਦੇ ਨਾਲ ਨੈਕ ਪੱਟੀ ਬਣੀ ਹੋਈ ਹੈ। ਲੈਂਥ ਤੁਸੀਂ ਜਿੰਨੀ ਮਰਜ਼ੀ ਇਹਦੀ ਰੱਖ ਸਕਦੇ ਹੋ, ਕਿਉਂਕਿ ਬ੍ਰਾਂਡਡ ਸੂਟ ਹੈ, ਲੈਂਥ ਕੰਪਲੀਟ ਹੁੰਦੀ ਹੈ। ਬ੍ਰਾਂਡਡ ਸੂਟਾਂ ਦੀ ਲੈਂਥ ਕੰਪਲੀਟ ਹੁੰਦੀ ਹੈ ਜੀ। ਇਹ ਵਾਲੀ ਰਹਿਣ ਵਾਲੀ ਇਹਦੇ ਨਾਲ ਬਾਟਮ, ਬਾਟਮ ਦਾ ਸਟੱਫ ਵੀ ਬਹੁਤ ਫਾਈਨ ਸਟੱਫ ਹੈ। ਦੁਪੱਟਾ ਤੁਹਾਨੂੰ ਦਿਖਾਉਣ ਲੱਗੇ ਆ, ਦੁਪੱਟਾ ਤੁਹਾਨੂੰ ਦਿਖਾਉਣ ਲੱਗੇ ਆ ਕਿਸ ਤਰ੍ਹਾਂ ਦਾ ਦੁਪੱਟਾ ਆਊਗਾ। ਬੜਾ ਪਿਆਰਾ ਜਿਹਾ ਰਹਿਣ ਵਾਲਾ ਦੁਪੱਟਾ, ਯਾਰਾ ਬ੍ਰਾਂਡ ਦਾ ਰਹਿਣ ਵਾਲਾ ਸੂਟ, ਬ੍ਰਾਂਡਡ ਸੂਟ ਹੈ ਜੀ। ਠੀਕ ਹੈ ਜੀ, ਇਹ ਵਾਲਾ ਆਊਗਾ ਇਹਨਾਂ ਦੁਪੱਟਾ, ਬਹੁਤ ਪਿਆਰਾ ਦੁਪੱਟਾ ਰਹਿਣ ਵਾਲਾ ਜੀ। ਠੀਕ ਹੈ ਜੀ, ਇਹ ਵਾਲਾ ਆਉਣ ਵਾਲਾ ਇਹਦੇ ਨਾਲ ਦੁਪੱਟਾ, ਕਾਟਨ ਸਟੱਫ ਦੇ ਵਿੱਚ ਇਹ ਵਾਲਾ ਦੁਪੱਟਾ ਆਊਗਾ ਜੀ।
ਬਹੁਤ ਪਿਆਰੇ ਸੂਟ ਰਹਿਣ ਵਾਲੇ ਆ ਜੀ। ਠੀਕ ਹੈ ਜੀ, ਇਹ ਸੀ ਜਾਰਾ ਬ੍ਰਾਂਡ ਦੇ ਸੂਟ। ਇਸ ਤੋਂ ਅੱਗੇ ਸਾਡੇ ਕੋਲ ਇੱਕ ਹੋਰ ਸੂਟ ਹੈ ਜੀ, ਜੋ ਸਾਡੇ ਕੋਲ ਸਿਰਫ ਇੱਕ ਸੂਟ ਬਚਿਆ। ਜੇਕਰ ਕਿਸੇ ਨੂੰ ਕਿਉਂਕਿ ਇਹਨਾਂ ਸੂਟਾਂ ਦੀ ਕਾਫੀ ਮੰਗ ਸੀ, ਬਹੁਤ ਪਿਆਰੇ ਸੂਟ ਸੀ ਇਹ ਵਾਲੇ। ਠੀਕ ਹੈ ਜੀ, ਮੋਰ ਪੰਖੀਆ ਜਿਹਾ ਕਲਰ ਹੈ। ਇਹ ਵਾਲਾ ਆਉਣਾ ਘੇਰਾ ਜੀ, ਘੇਰੇ ਤੇ ਫਲਾਵਰ ਆਉਣਗੇ। ਠੀਕ ਹੈ ਜੀ, ਸਰੋਕਸੀ ਵਰਕ ਇਹਦੇ ਉੱਪਰ ਹੋਇਆ ਵਾ, ਆਊਟਲਾਈਨਿੰਗ ਕੀਤੀ ਹੋਈ ਹੈ। ਠੀਕ ਹੈ ਜੀ, ਆਰੀ ਵਰਕ ਦੇ ਨਾਲ ਇਹਦੀ ਆਊਟਲਾਈਨਿੰਗ ਕੀਤੀ ਹੋਈ ਆ ਫਲਾਵਰ ਦੀ। ਬਹੁਤ ਪਿਆਰਾ ਕਲਰ ਰਹਿਣ ਵਾਲਾ ਹੈ। ਠੀਕ ਹੈ ਜੀ, ਇਹ ਵਾਲੇ ਫਲਾਵਰ ਆਉਣੇ ਆ ਨੈਕ ਕੋਲ, ਇਹ ਨੈਕ ਕੋਲ ਫਲਾਵਰ ਆਉਣੇ ਆ। ਬਹੁਤ ਪਿਆਰਾ ਸੂਟ ਹੈ ਜੀ ਇਹ। ਸਾਡੇ ਕੋਲੇ ਸਿਰਫ ਇੱਕ ਸੂਟ ਬਾਕੀ ਹੈ ਇਹ। ਠੀਕ ਹੈ ਜੀ, ਬਹੁਤ ਪਿਆਰਾ ਸੂਟ ਰਹਿਣ ਵਾਲਾ ਹੈ। ਇਹਦੀ ਤੁਹਾਨੂੰ ਅਸੀਂ ਦੁਪੱਟਾ ਦਿਖਾਵਾਂਗੇ। ਦੁਪੱਟਾ ਬੜਾ ਪਿਆਰਾ, ਕਲਰ ਵੀ ਬੜਾ ਪਿਆਰਾ ਦੁਪੱਟੇ ਦਾ। ਸੂਟ ਰੈਡੀ ਬੜਾ ਪਿਆਰਾ ਹੋਣਾ ਬਣ ਕੇ, ਬਹੁਤ ਸੋਹਣਾ ਸੂਟ ਰੈਡੀ ਹੋਣਾ ਜੀ ਬਣ ਕੇ। ਇਹ ਵਾਲਾ ਰਹਿਣ ਵਾਲਾ ਦੁਪੱਟਾ ਦੇਖੋ ਜੀ, ਕਾਟਨ ਸਟੱਫ ਦੇ ਵਿੱਚ ਰਹੂਗਾ ਦੁਪੱਟਾ। ਇਹ ਵੀ ਬ੍ਰਾਂਡਡ ਸੂਟ ਹੈ, ਕਰਾਚੀ ਬ੍ਰਾਂਡ ਦਾ ਜੀ ਸੂਟ ਹੈ ਜੀ। ਇਹ ਵਾਲਾ ਰਹਿਣ ਵਾਲਾ ਦੁਪੱਟਾ, ਬਹੁਤ ਪਿਆਰਾ ਰਹਿਣ ਵਾਲਾ ਸੂਟ। ਠੀਕ ਹੈ ਜੀ, ਇਹਦੀ ਜਿਹੜੀ ਪ੍ਰਾਈਸ ਰਹੂਗੀ 1000 ਰੁਪਏ 50 ਰਹੂਗੀ। ਬਹੁਤ ਪਿਆਰਾ ਸੂਟ ਹੈ ਜੀ, ਆਰੀ ਵਰਕ ਨਾਲ ਇਹਨੂੰ ਫਿਨਿਸ਼ਿੰਗ ਦਿੱਤੀ ਗਈ ਹੈ। ਸੂਟ ਬੜਾ ਸੋਹਣਾ ਹੋਣਾ ਰੈਡੀ ਬਣ ਕੇ। ਠੀਕ ਹੈ ਜੀ, ਜੇਕਰ ਤੁਹਾਨੂੰ ਇਹਨਾਂ ਸੂਟਾਂ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਹੈ ਤਾਂ ਤੁਸੀਂ ਮੇਰੇ ਕੋਲ ਸੂਟ ਇਹ ਵਾਲਾ ਬਾਈ ਕਰ ਸਕਦੇ ਹੋ। ਸਕਰੀਨ ਦੇ ਉੱਪਰ ਤੁਹਾਨੂੰ ਨੰਬਰ ਦਿੱਤਾ ਗਿਆ, ਤੁਸੀਂ ਉਸ ਨੰਬਰ ਤੇ ਮੈਨੂੰ ਕਾਲ ਕਰੋ, ਮੈਸੇਜ ਕਰੋ ਤੇ ਮੇਰੀ ਵੀ ਸ਼ਾਪ ਤੇ ਤੁਸੀਂ ਵਿਜ਼ਿਟ ਵੀ ਕਰ ਸਕਦੇ ਹੋ। ਠੀਕ ਹੈ ਜੀ, ਤੁਹਾਨੂੰ ਨੀਚੇ ਡਿਸਕ੍ਰਿਪਸ਼ਨ ਵਿੱਚ ਐਡਰੈਸ ਦਿੱਤਾ ਗਿਆ, ਮੇਰੀ ਸ਼ਾਪ ਤੇ ਵਿਜ਼ਿਟ ਕਰਕੇ ਸੂਟ ਵੀ ਤੁਸੀਂ ਬਾਏ ਕਰ ਸਕਦੇ ਹੋ ਤੇ ਆਨਲਾਈਨ ਵੀ ਤੁਸੀਂ ਬਾਏ ਕਰ ਸਕਦੇ ਹੋ। ਠੀਕ ਹੈ ਜੀ, ਇਹ ਸੀ ਸਾਡੇ ਅੱਜ ਦੇ ਕਾਟਨ ਸਟੱਫ ਦੇ ਵਿੱਚ ਸੂਟ, ਬ੍ਰਾਂਡਡ ਸੂਟ, ਬੜੇ ਸੋਹਣੇ ਰਹਿਣ ਵਾਲੇ ਸੂਟ। ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।